ਪਵਾਨੀਗੜ ਦੇ ਪਿੰਡ ਫਤਿਆਗੜ ਭਾਸਵ ਦੇ ਵਿੱਚ ਜੰਗਲੀ ਸੂਰ ਨੇ ਅਜਿਹਾ ਆਤੰਕ ਮਚਾਇਆ ਕਿ ਲੋਕਾਂ ਦੇ ਸਾਹ ਸੁੱਗੇ ਜਿਸ ਦੀਆਂ ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ ਤੁਹਾਨੂੰ ਪਹਿਲਾਂ ਸਕਰੀਨ ਤੇ ਤਸਵੀਰਾਂ ਦਿਖਾਉਣੀ ਹੈ ਕਿ ਕਿਸ ਤਰੀਕੇ ਦੇ ਨਾਲ ਜੰਗਲੀ ਜਾਨਵਰ ਦੇ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਹੈ ਅਤੇ ਇਸ ਨੂੰ ਫੜਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਕਿ ਖੇਤਾਂ ਦੇ ਪਿੱਛੋਂ ਇਹ ਜੰਗਲੀ ਸੂਰ ਨੇ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਆ ਕੇ ਆਤੰਕ ਮਚਾਇਆ ਸੀ ਦੱਸਿਆ ਜਾ ਰਿਹਾ ਕਿ ਜੰਗਲੀ ਸੂਰ ਦੇ ਪਿੰਡਾਂ ਵਿੱਚ ਦਾਖਲ ਹੋਣ ਦੇ ਕਰਕੇ ਕਈ ਲੋਕ ਜ਼ਖਮੀ ਹੋਏ ਨੇ ਜਿਸ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ ਆਉਂ ਸੁੰਦੇ ਹਾਂ ਗੱਲਬਾਤ ਜੀ ਇਹ ਤਾਂ ਰੋ ਖੇਤਾਂ 'ਚੋਂ ਸੂਰ ਆਈ ਗੈਲ ਬੰਦੇ ਲੱਗੇ ਹੋਤੇ ਜੀ ਇਹ ਇਕੱਲਾ ਹੋ ਗਿਆ ਇਕੱਲਾ ਜਦੋਂ ਹੋਇਆ ਇਹ ਬੰਦਾ ਉਹਨੂੰ ਚਾਰ ਪਾਰ ਰਿਆ ਸੀ ਇਹਦੇ ਘਰਦਿਆਂ ਨੂੰ ਪਤਾ ਲੱਗਿਆ ਜਦੋਂ ਇਹਦੇ ਘਰ ਦੇ ਵੀ ਆ ਕੇ ਉਹਨਾਂ ਦੀਆਂ ਵੀ ਲੱਤਾਂ ਪਾੜਤੀਆਂ ਨੇ ਤੇ ਇਹ ਬੰਦੇ ਦੀਆਂ ਵੀ ਲੱਤਾਂ ਪਾੜਤੀਆਂ ਲਹੂ ਲਹਾਨ ਹੋ ਗਿਆ ਕੋਈ ਇਹਨਾਂ ਦੇ ਲਵੇ ਨਹੀਂ ਆਇਆ ਪਿੰਡ ਦਾ ਇਹ ਗੱਲ ਦਾ ਮਾਰਾ ਇੱਕ ਬੰਦਾ ਖੇਤ ਦੇ ਵਿੱਚ ਢਾਲਿਆ ਉਹਦੀਆਂ ਵੀ ਲੱਤਾਂ ਵਾਂ ਪਾੜ ਕੇ ਆਏ ਪਿੱਛੇ ਤੇ ਉਹ ਬੰਦੇ ਦਾ ਬਹੁਤ ਨੁਕਸਾਨ ਹੋ ਗਿਆ ਤਿੰਨ ਬੰਦਿਆਂ ਦਾ ਨੁਕਸਾਨ ਕਰਤੇ ਨੇ ਉਸ ਤੋਂ ਬਾਅਦ ਇਹ ਅੰਦਰ ਆ ਗਿਆ ਅੰਤਰਾਕੇ ਨੇ ਬਹੁਤ ਨੁਕਸਾਨ ਕਰਿਆ ਬਹੁਤ ਜ਼ਿਆਦੇ ਕੋਈ ਬੰਦਾ ਅੰਦਰ ਨਹੀਂ ਬੜਿਆ ਪਿੰਡ ਦਾ ਕੋਈ ਨਾਰਾਫ ਲੈ ਕੇ ਆਇਆ ਬੰਦਾ ਸ਼ਾਇਦ ਵੀ ਕੋਈ ਮਾਰਦੋ ਨੂੰ ਕੋਈ ਮੈਨੂੰ ਮਾਰ ਨਹੀਂ ਆਇਆ ਅਸੀਂ ਆਪ ਕੋਧ ਆਪਦਾ ਪਰਿਵਾਰ ਅੰਦਰ ਬੜਿਆ ਕੋਈ ਬੰਦਾ ਨਹੀਂ ਬੜਿਆ ਕਿੱਥੇ ਜਿਹਦੇ ਸੱਟਾਂ ਲੱਗੀਆਂ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਖਾਸੀਆਂ ਨੇ ਜੀ ਉਹਦੇ ਹਸਪਤਾਲ ਚ ਦਾਖਲ ਹੈ ਉਹ ਦੋ ਧੰਦੇ ਦਾਖਲ ਹੈ ਫੜ ਲਿਆ ਸੂਰ ਫਾਲ ਲਿਆ ਜੀ ਜੰਗਲਾਤ ਵਿਭਾਗ ਨੇ ਕੋਈ ਜਾਣਕਾਰੀ ਨਾ ਜੀ ਕਿਸੇ ਨੂੰ ਜੰਗਲਾਤ ਵਿਭਾਗ ਮੈਨੂੰ ਲਾ ਨਾ ਜੀ ਕੋਈ ਨਹੀਂ ਪਹੁੰਚਿਆ ਜੀ ਕੋਈ ਨਹੀਂ ਆਇਆ ਜੀ ਵੱਡੇ ਨੁਕਸਾਨ ਹੋ ਰਹੇ ਨੇ ਜੀ ਸੱਦੇ ਟੱਕਰ ਮਾਰਦੇ ਨੇ ਬੰਦੇ ਜੀ ਖੇਤਾਂ ਦੇ ਵਿੱਚ ਰਾਤ ਨੂੰ ਕੋਈ ਨੱਕਾ ਨਹੀਂ ਮੋੜਿਆ ਇਕੱਲਾ ਜਾ ਸਕਦਾ ਤਾਂ ਲੱਗਦਾ ਜੇਕਰ ਬੱਚੇ ਬਾਹਰ ਹੁੰਦੇ ਤਾਂ ਜੇ ਬੱਚੇ ਬਾਹਰ ਹੁੰਦੇ ਜੀ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਹਾਂਜੀ ਹਾਂ ਬੱਚਿਆਂ ਦਾ ਬਹੁਤ ਨੁਕਸਾਨ ਇਹ ਤਾਂ ਇੰਨਾ ਸ਼ੁਕਰ ਜੀ ਘਰੇ ਤੇ ਤਾਂ ਕਰਕੇ ਬਚਤ ਰਹੇਗੀ ਨਹੀਂ ਤਾਂ ਬਹੁਤ ਬਟਾ ਨੁਕਸਾਨ ਹੋ ਜਾਂਦਾ ਇਹਨਾਂ ਦਾ ਜੋ ਇਹ ਜਿਵੇਂ ਇਕੱਲਾ ਬੰਦਾ ਸੀ ਬਾਹਰੇ ਇਹਦਾ ਲਵੇ ਘਰ ਦੇ ਤੇ ਤਾਂ ਕਰਕੇ ਸੁਣ ਲਿਆ ਇਹਨਾਂ ਨੇ ਆ ਗਏ ਕੋਈ ਬੰਦਾ ਹੋਰ ਨਹੀਂ ਆਇਆ ਉਰੇ ਫਿਰ ਪਿੰਡ ਇਧਰੋਂ ਦੀ ਆਇਆ ਉਹ ਪਰਦੀ ਫੇਰ ਕੇ ਰ ਆ ਪਾਇਆ ਇਹ ਜੀ ਮੈਂ ਮੋਟਰ ਤੋਂ ਪਾਣੀ ਲੈ ਕੇ ਆ ਰਿਆ ਸੀਗਾ ਆਪਣੇ ਘਰੇ ਜ਼ਿੰਮੇਦਾਰ ਦੇ ਗੇਟ ਖੋਲਿਆ ਨਾ ਇੱਕਦਮ ਜੰਗਲੀ ਸੂਰ ਆਇਆ ਉਹਨੇ ਫੇਟ ਮਾਰੀ ਕਹੀ ਮੇਰੇ ਹੱਥ 'ਚ ਸੀ ਉਹ ਕਹੀ ਗਿਰ ਗਈ ਉਹ ਮੈਂ ਕਹੀ ਦੇ ਉੱਪਰ ਗਿਰ ਗਿਆ ਮੇਰੇ ਉਰੇ ਸੱਟ ਲੱਗੀ ਤੇ ਉਹਨੇ ਪੈਰ ਤੇ ਗੱਲਦੀ ਵੱਢ ਲਈ ਜੀ। ਅੰਗੇ ਲੱਗਦਾ ਪਿੱਛੋਂ ਆਇਆ ਸੀ। ਨਾ ਨਾ ਘਰੋਂ ਆ ਗਿਆ ਉਹ ਪਿੱਛੋਂ ਜਗਾ ਸੀ ਨਾ ਬਾੜੀ ਲੱਗੀ ਹੋਈ ਆ ਪਿੱਛੇ ਉਧਰੋਂ ਕਿੱਥੇ ਤਾਂ ਜੋ ਘਰੇ ਵੜ ਗਏ ਸੀ। ਮੈਂ ਆਪਣਾ ਨਾਰਮਲ ਜਿਵੇਂ ਚਾਹ ਪਾਣੀ ਲੈਣੇ ਜਾਣਾ ਹੁੰਦਾ ਈ ਉਹ ਲੈਣ ਗਿਆ ਸੀਗਾ। ਪਾਣੀ ਪੁਣੀ ਲਗਾ ਕੇ ਉਹਨੇ ਅੱਗੇ ਬਸ ਫੇਟ ਮਾਰੀ। ਉਹੇ ਕਤਵਾਰੀ 6 8 10 ਬੰਦਿਆਂ ਨੂੰ ਦੇਖਣੀ ਕਹਿੰਦੇ ਉਹ ਘਰੇ ਵੀ ਸੁਪਰ ਹੈ ਵੀ ਕੋਈ ਜਵਾਬ ਨਹੀਂ ਹੈਗਾ ਸੀ ਬਚਾ ਨਹੀਂ ਹੈਗਾ ਤੇ ਬਚ ਪਰ ਬਜ਼ੁਰਗਾਂ ਨੂੰ ਯਾਦ ਨਹੀਂ ਕਰ ਦਿੰਦਾ। ਮੌਕੇ ਤੇ ਜਾਣਕਾਰੀ ਦਿੰਦਿਆਂ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਹੁਣ ਤੱਕ ਹਸਪਤਾਲ ਦੇ ਵਿੱਚ 7 ਤੋਂ 8 ਮਰੀਜ਼ ਆ ਚੁੱਕੇ ਨੇ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਆਪ ਨੂੰ ਪਤਾ ਲੱਗਿਆ ਫਤਿਹਗੜ੍ਹ ਪਾਸੇ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲ 8 ਪੇਸ਼ੈਂਟ ਆਏ ਨੇ ਟੋਟਲ। ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਮਤਲਬ ਸਾਰਿਆਂ ਤੇ ਕੁਝ ਫੈਮਿਲੀ ਮੈਂਬਰਸ ਇੱਕ ਪਰਿਵਾਰ ਦੇ ਨੇ ਕੁਝ ਹੋਰ ਦੇ ਨੇ ਮਤਲਬ ਉਹ ਸਾਰਿਆਂ ਨੂੰ ਅਸੀਂ ਨੇ ਟ੍ਰੀਟਮੈਂਟ ਕਰਤਾ ਜਿੰਨਾ ਜੋ ਇਮਨੋਗਲੋਬਲਿਨਸ ਵਗੈਰਾ ਜਿਹੜੇ ਹੁੰਦੇ ਨੇ ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ ਉਹਨਾਂ ਨੂੰ ਦਸ ਤੱਕ ਸਾਰਾ ਕੁਝ ਸ਼ਡਿਊਲ ਪੂਰਾ ਕਰਤਾ ਸਭ ਦੀ ਡਰੇਸਿੰਗ ਵਗੈਰਾ ਕਰ ਦਿੱਤੀ ਗਈ ਹੈ ਸਾਰਾ ਉਹਨਾਂ ਦਾ ਇਲਾਜ ਹੋ ਗਿਆ کافی ਜ਼ਿਆਦਾ ਨਹੀਂ ਪਰ ਐਵੇਂ ਵੀ ਕੋਈ ਜਾਣੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ ਸਭ ਦੇ ਲੱਤਾਂ ਪੈਰਾਂ ਤੇ ਜ਼ਿਆਦੇ ਛੱਟਾਂ ਨੇ ਜੇ ਕੋਈ ਉੱਪਰ ਪੇਟ ਪੂੜ ਤੇ ਛਾਤੀ ਤੇ ਹੁੰਦੀ ਤਾਂ ਜ਼ਿਆਦਾ ਖਤਰੇ ਵਾਲਾ ਕੰਮ ਹੋ ਸਕਦਾ ਸੀ ਨਹੀਂ ਜ਼ਰੂਰੀ ਅਸੀਂ ਸਾਡੇ ਕੋਲ ਜਿੰਨਾ ਉਹ ਹੈਗਾ ਸਮਾਧਾਨ ਇੰਨਾ ਕ ਅਸੀਂ ਨੇ ਉਲੀ ਟ੍ਰੀਟਮੈਂਟ ਕੀਤਾ ਹੁੰਦਾ ਸੀਗਾ ਕਾਇਦਤ ਇਹ ਹੈ ਕਿ ਜਦੋਂ ਤੱਕ ਇਸ ਜੰਗਲੀ ਸੂਰ ਨੂੰ ਕਾਬੂ ਨਹੀਂ ਕੀਤਾ ਜਾਂਦਾ ਉਦੋਂ ਤੱਕ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਇਸੇ ਤਰੀਕੇ ਨਾਲ ਬਣਿਆ ਰਹੇਗਾ ਕਿਉਂਕਿ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਦਾ ਵੀ ਲੋਕਾਂ ਨੂੰ ਡਰ ਹੈ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ